ਧੰਨਵਾਦ ਜੀ ਸਾਰੇ ਧੂਰੀ ਨਿਵਾਸੀਆਂ ਦਾ, ਜਿਹੜੇ ਵੀ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਹਲਕੇ 'ਚ ਹਾਂ ਜਿੱਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ, ਤੇ ਜਿੱਤਣ ਤੋਂ ਬਾਅਦ ਜਿੱਥੇ ਭਗਵੰਤ ਮਾਨ ਜੀ ਪੂਰੇ ਪੰਜਾਬ 'ਚ ਵਿਕਾਸ ਦੇ ਕੰਮ ਕਰ ਰਹੇ ਆ, ਉੱਥੇ ਧੂਰੀ ਵਾਲਿਓ ਤੁਸੀਂ ਵੀ ਵਧਾਈ ਦੇ ਪਾਤਰ ਹੋ। ਜਿਹੜੇ ਕੰਮ ਤੁਹਾਡੇ ਆ 5 ਸਾਲਾਂ 'ਚ ਹੋ ਜਾਣੇ ਆ, ਉਹ ਕਈ ਦਹਾਕਿਆਂ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ, ਕਿ ਆਹ ਕੰਮ ਉਦੋਂ ਹੋਏ ਸੀ। ਆ ਜਿਹੜਾ ਤੁਹਾਡੀ ਕੱਸੀ ਜਿਹਨੂੰ ਸੂਆ ਕਹਿ ਦਿੰਦੇ ਹੋ, 32 ਕਰੋੜ ਰੁਪਏ ਦੀ ਲਾਗਤ ਦੇ ਨਾਲ ਟਕਿਆ, ਇਹਦਾ ਕਿਤੇ ਵਾਅਦਾ ਵੀ ਨਹੀਂ ਸੀ ਕੀਤਾ। ਹੋਰ ਕੋਈ ਸਰਕਾਰ ਆਉਂਦੀ ਜਾਂਦੀ, ਕੋਈ ਲੀਡਰ ਆਉਂਦਾ ਇੱਥੇ ਜਾਂਦਾ, ਜੇ ਭਗਵੰਤ ਸਿੰਘ ਮਾਨ ਇੱਥੋਂ ਮੁੱਖ ਮੰਤਰੀ ਨਾ ਬਣਦੇ ਤਾਂ ਜਿਹੜੀ ਏਡੀ ਵੱਡੀ ਸਮੱਸਿਆ ਦਾ ਕੱਲ ਹੱਲ ਨਹੀਂ ਸੀ ਹੋਣਾ। ਤੁਹਾਡੇ ਫਾਟਕ ਦੀ ਬੜੀ ਵੱਡੀ ਸਮੱਸਿਆ ਕਿ ਮੇਰੀ ਧੂਰੀ ਨਾਲ ਬਹੁਤ ਪੁਰਾਣੀ ਸਾਂਝ ਹੈ, ਬਹੁਤ ਮਿੱਤਰ ਨੇ ਇੱਥੇ, ਮੈਂ ਆਉਂਦਾ ਰਹਿਣਾ। ਕਈ ਦੁਕਾਨਾਂ ਵਾਲੇ ਕਹਿੰਦੇ ਆ ਵੀ ਜੀ ਦੋ ਸਕੂਟਰੀਆਂ ਰੱਖੀਆਂ ਹੋਈਆਂ, ਇੱਕ ਇੱਧਰਲੇ ਪਾਸੇ ਇੱਕ ਉੱਧਰਲੇ ਪਾਸੇ। ਤੋਂ ਬਹੁਤ ਵੱਡੀ ਜਿਹੜੀ ਸਮੱਸਿਆ ਉਹਦਾ ਹੱਲ ਵੀ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ। ਤਕਰੀਬਨ 50 ਕਰੋੜ ਦੀ ਲਾਗਤ ਨਾਲ ਜਿਹੜਾ ਪੁਲ ਹੈ ਉਹ ਬਣਨ ਜਾ ਰਿਹਾ। ਤੇ ਜਿਹੜੀ ਆ ਸੜਕ ਤੋਂ ਅਸੀਂ ਆਏ ਆ 8 ਕਰੋੜ 17 ਲੱਖ ਦਾ ਇਹਦਾ ਜਿਹੜਾ ਟੈਂਡਰ ਲੱਗਿਆ ਤੇ ਜਿਹੜਾ ਚੋਣ ਜਾਬਤੇ ਤੋਂ ਬਾਅਦ ਬੜੀ ਜਲਦੀ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ। ਸੋ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਤੁਹਾਡੇ ਹਲਕੇ 'ਚ ਹੋ ਰਹੇ ਆ। 22 ਕਰੋੜ ਰੁਪਏ ਨਾਲ ਤੁਹਾਡਾ ਹਸਪੀਟਲ ਬਣ ਰਿਹਾ, 20 ਕਰੋੜ ਦੀ ਲਾਗਤ ਦੇ ਨਾਲ ਦੋ ਸਰਕਾਰੀ ਸਕੂਲ ਬਣ ਰਹੇ ਆ। ਕਦੇ ਕਿਸੇ ਨੇ ਸੋਚਿਆ ਸੀ ਵੀ ਭਾਈ 20 ਕਰੋੜ ਰੁਪਈਆ ਸਰਕਾਰੀ ਸਕੂਲਾਂ ਤੇ ਲੱਗ ਜੂ? ਸੋ ਸੈਂਕੜੇ ਕਰੋੜ ਰੁਪਏ ਦੇ ਪ੍ਰੋਜੈਕਟ ਨੇ ਧੂਰੀ ਵਾਲਿਓ ਜਿਹੜੇ ਤੁਹਾਡੇ ਇਲਾਕੇ 'ਚ ਚੱਲ ਰਹੇ ਆ। ਤੇ ਉਸ ਤੋਂ ਇਲਾਵਾ ਵੀ ਪੂਰੇ ਪੰਜਾਬ ਪੱਧਰ ਤੇ ਜਿਹੜੇ ਕੰਮ ਹੋ ਰਹੇ, ਜਿਨ੍ਹਾਂ ਦਾ ਫਾਇਦਾ ਬਰਨਾਲੇ ਵਾਲਿਆਂ ਨੂੰ ਵੀ ਹੋ ਰਿਹਾ, ਦਿੜਬੇ ਵਾਲਿਆਂ ਨੂੰ ਵੀ ਹੋ ਰਿਹਾ, ਮਲੇਰਕੋਟਲੇ ਵਾਲਿਆਂ ਨੂੰ ਵੀ ਹੋ ਰਿਹਾ ਤੇ ਧੂਰੀ ਵਾਲਿਆਂ ਨੂੰ ਵੀ ਹੋ ਰਿਹਾ। ਉਹਦੇ ਵਿੱਚ ਬਿਜਲੀ ਵੀ ਹੈ। ਵੀ ਭਾਈ ਜਿੰਨੇ ਤੁਸੀਂ ਇੱਥੇ ਖੜੇ ਹੋ, ਮੈਨੂੰ ਲੱਗਦਾ ਪੰਜ ਚਾਰ ਦਾ ਭੁਆਂ ਦੀ ਬਿੱਲ ਆਉਂਦਾ ਹੋਵੇ, ਲਾਭ ਆਡੇ ਨਹੀਂ ਸਾਰਿਆਂ ਦਾ ਜ਼ੀਰੋ ਆਉਂਦਾ। ਕਿਸੇ ਸਰਕਾਰ ਨੇ ਅੱਜ ਤੱਕ ਇਹ ਸਹੂਲਤ ਕਿਸੇ ਵੀ ਸਾਰੇ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਤਰ੍ਹਾਂ ਦਿੱਤੀ ਹੋ ਜੋ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ।
2 मिनट में कॉल बैक कर रहा हूँ।
ਕਈ ਕੰਮ ਉਹ ਕੀਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਚਲੋ ਆ ਬਿਜਲੀ ਵਾਲਾ ਤਾਂ ਵਾਅਦਾ ਕੀਤਾ, ਜਿਹੜੇ ਟੋਲ ਪੰਜਾਬ ਚੋਂ ਬੰਦ ਕੀਤੇ 14, ਇਹਨਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਆ ਹੁਣ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਜੀ ਹੁਣ ਤਾਂ ਮਿਆਦ ਹੀ ਖਤਮ ਹੋ ਗਈ ਸੀ। ਮਿਆਦ ਭਰਾ ਮੇਰੇ ਇਹਨਾਂ ਵੇਲੇ ਵੀ ਖਤਮ ਹੁੰਦੀ ਸੀ, ਪਰ ਇਹ ਕਰੋੜਾਂ ਰੁਪਈਆ ਲੈ ਕੇ ਵਧਾ ਦਿੰਦੇ ਸੀ। ਉਹ ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਲਈ ਜਿਗਰਾ ਚਾਹੀਦਾ, ਇਮਾਨਦਾਰੀ ਚਾਹੀਦੀ ਹੈ, ਜਿਹੜੀ ਤੁਹਾਡੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੈ।
ਨਹੀਂ, ਪੂਰੇ ਭਾਰਤ 'ਚ ਇੱਕ ਵੀ ਸੂਬਾ ਦਿਖਾ ਦਿਓ ਜਿੱਥੇ ਟੋਲ ਬੰਦ ਹੋਏ ਹੋਣ। ਜੇ ਇਕੱਲੇ ਪੰਜਾਬ ਦੇ ਵਿੱਚ ਹੋ ਰਿਹਾ, ਕੋਈ ਕਾਰਨ ਤਾਂ ਹੈ ਨਾ। ਸੋ 2 ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਇਮਾਨਦਾਰੀ ਨਾਲ ਕੰਮ ਕੀਤਾ ਪਾਰਟੀ ਨੇ ਤੇ ਬੜੇ ਕੰਮ ਉਹ ਵੀ ਹੋਏ ਜਿਨ੍ਹਾਂ ਦਾ ਵਾਅਦਾ ਕੀਤਾ ਸੀ ਤੇ ਬਹੁਤ ਕੰਮ ਉਹ ਵੀ ਹੋਏ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ, ਫਿਰ ਵੀ ਆਪਦੀ ਇਮਾਨਦਾਰੀ ਦੇ ਮੁਤਾਬਕ ਕੰਮ ਕੀਤੇ ਆ। ਸੋ ਇਹਨਾਂ ਕੰਮਾਂ ਤੋਂ ਸਰਕਾਰ ਦੀ ਸੋਚ ਦਾ, ਸਰਕਾਰ ਦੀ ਵਿਚਾਰਧਾਰਾ ਦਾ ਪਤਾ ਲੱਗਦਾ। ਤੇ ਬਾਕੀ ਹਜੇ ਭਰਾ ਮੇਰੇ ਉਹ ਸਾਲ 2 ਹੋਇਆ, ਹਜੇ ਸਿਰਫ ਟ੍ਰੇਲਰ ਦੇਖਿਆ, ਫਿਲਮ ਤੁਹਾਨੂੰ ਭਗਵੰਤ ਸਿੰਘ ਮਾਨ ਨੇ ਦਿਖਾਉਣੀ ਹੈ। ਕੋਈ ਐਸਾ ਕੰਮ ਨਹੀਂ ਹੋਊ ਜਿਹੜਾ 5 ਸਾਲਾਂ ਦੇ ਵਿੱਚ ਅਧੂਰਾ ਰਹਿ ਜੂ। ਵਾਅਦੇ ਵੀ ਪੂਰੇ ਕਰਾਂਗੇ ਤੇ ਉਸ ਤੋਂ ਬਿਨਾਂ ਜਿੰਨੇ ਕੰਮ ਨੇ ਪੰਜਾਬ ਦਾ ਖਜ਼ਾਨਾ ਵੀ ਭਰਾਂਗੇ ਤੇ ਸਾਰੇ ਕੰਮ ਨੇ ਜਿਹੜੇ ਉਹ ਕਰਾਂਗੇ। ਧੂਰੀ ਨੂੰ, ਸੰਗਰੂਰ ਨੂੰ, ਪੰਜਾਬ ਨੂੰ ਅੱਗੇ ਲੈ ਕੇ ਜਾਣ ਦਾ ਕੰਮ ਹੈ ਜਿਹੜਾ ਆਮ ਆਦਮੀ ਪਾਰਟੀ ਕਰੂਗੀ। ਤੇ ਬਾਕੀ ਮੇਰੀ ਡਿਊਟੀ ਪਾਰਟੀ ਨੇ ਲੋਕ ਸਭਾ ਚੋਣਾਂ ਲਈ ਲਾਈ ਹੈ। ਮੈਂ ਭਾਈ ਤੁਹਾਡਾ ਆਪਣਾ, ਕੁਰੜ ਛਾਪਾ ਮੇਰਾ ਜੱਦੀ ਪਿੰਡ ਹੈ ਤੇ ਬਰਨਾਲੇ ਤੋਂ ਮੈਂ 2 ਵਾਰੀ ਦਾ ਐਮਐਲਏ ਆ। ਬਹੁਤ ਵੱਡੀ ਲੀਡ ਤੇ ਮੈਨੂੰ 2 ਵਾਰੀ ਜਿਤਾ ਕੇ ਬਰਨਾਲੇ ਦੇ ਲੋਕਾਂ ਨੇ ਵਿਧਾਨ ਸਭਾ 'ਚ ਭੇਜਿਆ ਤੇ ਮੈਂ ਇਮਾਨਦਾਰੀ ਨਾਲ ਚਾਹੇ ਵਿਰੋਧੀ ਧਿਰ 'ਚ ਹੋਵਾਂ, ਉੱਥੇ ਆਪਣੀ ਡਿਊਟੀ ਨਿਭਾਈ ਹੈ ਤੇ ਪਿਛਲੇ 2 ਸਾਲਾਂ ਤੋਂ ਮੰਤਰੀ ਵਜੋਂ ਮੈਂ ਆਪਣੀ ਡਿਊਟੀ ਨਿਭਾਈ ਹੈ ਤੇ ਬਹੁਤ ਵੱਡੇ ਵੱਡੇ ਲੋਕਾਂ ਦੇ ਵਿਰੁੱਧ ਮੈਂ ਲੜਾਈ ਲੜੀ ਹੈ, ਪਰ ਬਹੁਤ ਪਿਆਰ ਮੈਨੂੰ ਬਰਨਾਲੇ ਦੇ ਲੋਕਾਂ ਨੇ ਬਖਸ਼ਿਆ, ਬਹੁਤ ਦਿੱਤਾ ਤੇ ਮੈਂ ਉਹਦੇ ਬਦਲੇ 'ਚ ਉਹਨਾਂ ਦਾ ਮੁੱਲ ਤਾਂ ਨਹੀਂ ਲਾ ਸਕਦਾ। ਆਪਣੇ ਵੱਲੋਂ ਇਮਾਨਦਾਰੀ ਨਾਲ ਮਿਹਨਤ ਜਿਹੜੀ ਮੈਂ ਕੋਈ ਕਮੀ ਨਹੀਂ ਛੱਡੀ ਵੀ ਭਾਈ ਲੋਕਾਂ ਦਾ ਮੁੱਲ ਹੈ ਜਿਹੜਾ ਮੈਂ ਉਹ ਮੋੜ ਸਕਾਂ। ਤੇ ਮੈਂ ਧੂਰੀ ਵਾਲਿਓ ਤੁਹਾਡੇ ਨਾਲ ਵੀ ਵਾਅਦਾ ਕਰਦਾ, ਮੇਰਾ ਸਾਥ ਦਿਓ, ਮੈਂ ਇਮਾਨਦਾਰੀ ਨਾਲ ਮਿਹਨਤ ਵੀ ਕਰੂੰ ਤੇ ਤੁਹਾਡਾ ਜਿਹੜਾ ਮੁੱਲ ਹੈ ਉਹ ਮੈਂ ਮੋੜ ਤਾਂ ਨਹੀਂ ਸਕਦਾ, ਪਰ ਮੈਂ ਜਿੰਨਾ ਵੱਧ ਤੋਂ ਵੱਧ ਕੰਮ ਕਰਕੇ ਆਪਣੇ ਵੱਲੋਂ 100% ਜਿਹੜੀ ਮੈਂ ਕੋਸ਼ਿਸ਼ ਕਰੂੰਗਾ ਕਿ ਜਿਹੜੀ ਤੁਸੀਂ ਮੈਨੂੰ ਕੁਰਸੀ ਦਿਓਗੇ ਉਹਦੇ ਨਾਲ ਮੈਂ ਇਨਸਾਫ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂ।